ਅੱਜ ਜੀ ਆਪਾਂ ਤੌੜੇ ਲਗਾਉਣ ਲੱਗੇ ਆ ਅੰਬਾਂ ਦੇ ਬੂਟਿਆਂ ਦੇ ਦੁਆਲੇ।
ਤੇ ਤੌੜਿਆਂ ਨਾਲ ਸਲਾਬ ਰਹਿੰਦੀ ਹੈ, ਨਾਲ ਸਿੱਲ ਰਹਿੰਦੀ ਹੈ। ਆਪਣੇ ਮੌਸਮ ਥੋੜ੍ਹਾ ਜਿਹਾ ਗਰਮ ਹੈ, ਗਰਮ ਕਰਕੇ ਤੌੜੇ ਦੱਬਦੇ ਆਪਾਂ। ਦੋ ਬੂਟੇ ਲਾਏ ਆਪਾਂ ਅੰਬਾਂ ਦੇ ਤੇ ਉਹਦੇ ਨਾਲ ਤੌੜੇ ਦੱਬ ਕੇ ਆਪਾਂ ਕੱਸੀ ਦਾ ਪਾਣੀ ਪਾਇਆ ਕਰਾਂਗੇ ਉਹਦੇ ਵਿੱਚ। ਲਓ ਵੀ ਕਿਸਾਨ ਭਰਾਵੋ, ਸ਼ੁਰੂਆਤ ਕਰਤੀ ਡਾਕਟਰ ਸਾਹਿਬ ਨੇ ਟੋਆ ਪੱਟਣ ਦੀ ਤੇ ਹੁਣ ਟੋਆ ਪੱਟ ਰਿਹਾ ਤੇ ਹੁਣ ਆਪਾਂ ਤੌੜੇ ਦੱਬਾਂਗੇ।
ਛੋਟੇ ਆ ਥੋੜੇ ਬਾਹਲੇ ਵੱਡੇ।
ਹਾਂ ਸਰਬਜੀਤ, ਇਹੀ ਲਿਆਓ ਘਾਹ ਬਸ।
ਇੱਥੇ ਇੱਥੇ ਕਰ ਦਿੰਦੇ ਹਾਂ।
ਇਹ ਤਾਂ ਸੁੱਕਾ ਹੋਇਆ, ਹਰਾ ਹੋਇਆ।
ਦੇਖੋ, ਇੰਨੀ ਕੁ ਬਹੁਤ ਹੈ, ਇੰਨਾ ਪਾ ਦਾਂ।
ਹਾਂ, ਬਹੁਤ ਆ ਵਿੱਥ ਬਸ ਇੰਨੀ। ਹਰੇਕ ਚੀਜ਼ ਨੂੰ ਪਾਣੀ ਦੀ ਜ਼ਰੂਰਤ ਹੈ। ਕੋਈ ਪੌਦਾ ਲਾਉਣੇ ਹੈ, ਕੋਈ ਚੀਜ਼ ਹੀ ਹੈ, ਅੱਜ ਕੱਲ੍ਹ ਪਾਣੀ ਤੋਂ ਬਿਨਾਂ ਕੋਈ ਚੀਜ਼ ਜਿਉਂਦੀ ਨਹੀਂ ਰਹਿੰਦੀ। ਪਾਣੀ ਪਾਣੀ ਕਰਦੇ ਆ, ਜਿਉਂਦੇ ਦੇ ਮੂੰਹ 'ਚ ਵੀ ਪਾਣੀ ਤੇ ਮਰਨ ਵੇਲੇ ਪਾਣੀ। ਦੂਜਾ ਟੋਆ ਪੱਟਣ ਲੱਗੇ ਹੁਣ।
ਗੰਡੋਏ ਕਿੰਨੇ ਨਿਕਲ।
ਗੰਡੋਏ ਤਾਂ ਫਿਰ।
ਗੰਡੋਏ ਤਾਂ ਆਪਣੇ ਸਾਰੇ ਫਿਰਦੇ ਆ, ਆਪਾਂ ਕਿਹੜਾ ਰੇਹ ਸਪਰੇ ਕਰਦੇ ਹਾਂ।
ਤੇ ਚ ਵਾਧੂ ਆ ਗੰਡੋਆ।
ਲਓ ਜੀ, ਸਰਬਜੀਤ ਸਾਡਾ ਆਉਂਦਾ ਬਾਲਟੀਆਂ ਲਈ, ਹੁਣ ਕੱਸੀ ਦਾ ਪਾਣੀ ਪਾਊਗਾ ਮੇਰਾ ਪੁੱਤ ਇਹ। ਦੂਰ ਬਹੁਤ ਸੀ ਹੈ ਨਾ, ਦੂਰ ਬਹੁਤ, ਪਰਲੇ ਪਾਸੇ ਦੀ ਹੋ ਕੇ ਪਾਇਓ ਡਾਕਟਰ ਸਾਹਿਬ।
ਬਹੁਤ ਦੂਰੋਂ ਲੈਂਦੇ ਹੈਂ। ਦੇਖੋ ਜੀ,
ਹਾਂ ਚਲੋ ਪਾਓ, ਪਾਣੀ ਪੈ ਰਿਹਾ ਸੀ ਤੌੜਿਆਂ 'ਚ ਨਾ, ਸ਼ੁਰੂ ਕਰਤਾ ਪਾਣੀ ਪਾਉਣਾ।
ਲੀਡਰਾਂ ਨੂੰ ਕਰ ਕਮਲਾਂ ਨਾਲ।
ਹਾਂ ਲਓ, ਡਾਕਟਰ ਸਾਹਿਬ ਨੇ ਭਰਤਾ ਤੜਾ।
ਜੇ ਸਾਡੇ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਪੰਜਾਬੀਓ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਸਾਡੇ ਚੈਨਲ ਨੂੰ ਫੋਲੋ ਕਰੋ।